ਆ ਜਾ, ਆ ਜਾ, ਤੈਨੂੰ ਖਜ਼ਾਨਾ ਦਿਖਾਉਣਾ, ਆ ਜਾ, ਆ ਜਾ ਉਰੇ ਆ ਜਾ, ਆ ਜਾ ਤੈਨੂੰ ਖਜ਼ਾਨਾ ਦਿਖਾਵਾਂ ਪੁਰਾਣੇ ਟਾਈਮਾਂ ਦਾ। ਲੈ ਦੇਖ ਲੈ ਤੂੰ ਵੀ ਇਹਦਾ। ਆਹ ਪਹਿਲਾਂ ਦੇ ਟਾਈਮ 'ਚ ਆਹ ਦਸੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਦਸੀਆਂ। ਆਹ ਸਾਰੇ ਵੀਹ ਪੈਸੇ ਹੁੰਦੇ ਸੀਗੇ ਐਦਾਂ ਦੇ।
ਇਹ ਤਾਂ ਅਨਮੋਲ ਖਜ਼ਾਨੇ ਕੱਢ ਲਿਆ ਤੁਸੀਂ।
ਆ ਇਹ ਤੇ ਮੈਂ ਉਹ ਦਿਖਾਉਂਦਾ ਪਿਆ, ਆਹ ਪੰਜੀਆਂ ਨੇ ਸਾਰੀਆਂ, ਤੇ ਆਹ ਤੈਨੂੰ ਮੈਂ ਖਜ਼ਾਨਾ, ਇਹ ਤਾਂ ਤੈਨੂੰ ਖਜ਼ਾਨਾ ਦਿਖਾਉਂਦਾ ਮੈਂ।
वाह जी, क्या जमाना था यार।
ਐਨਕ ਤਾਂ ਹੀ ਲਈ ਹੈ, ਮੈਨੂੰ ਆਪ ਇਹਨਾਂ ਦੇ ਨੰਬਰ ਦਿਖਣੇ ਨਹੀਂ ਹੈਗੇ।
ਆਹ ਤਾਂ ਇਹਨਾਂ ਤੋਂ ਵੀ ਪੁਰਾਣਾ ਹੈ ਨਾ।
ਅਜੇ ਤਾਂ ਪੁਰਾਣੇ ਤੈਨੂੰ ਹੋਰ ਕ੍ਰਿਸ਼ਨ ਜੀ ਦੇ ਟਾਈਮ ਦੇ ਸਿੱਕੇ ਤੈਨੂੰ ਉਹ ਵੀ ਦਿਖਾਉਣਾ। ਆਹ ਦੇ ਆਹ ਦਮੜੇ ਪਹਿਲਾਂ ਕੁੱਟ ਕੇ ਬਣਾਉਂਦੇ ਹੁੰਦੇ ਸੀਗੇ। ਆਹ ਦੇ ਇਹ ਦਮੜੇ ਪਹਿਲਾਂ ਕੁੱਟ ਕੇ ਬਣਾਉਂਦੇ ਹੁੰਦੇ ਸੀ, ਇਹਨਾਂ ਨੂੰ ਕੁੱਟਦੇ ਹੁੰਦੇ ਸੀਗੇ। ਕੁੱਟ ਕੇ ਸਿੱਕੇ ਦੇ ਉੱਤੇ ਨਾ ਮੋਹਰ ਲਾਉਂਦੇ ਹੁੰਦੇ ਸੀ, ਜਿਹਨੂੰ ਮੋਹਰਾਂ ਵੀ ਕਹਿ ਦਿੰਦੇ ਨੇ, ਸ਼ਰਫੀਆਂ ਵੀ ਕਹਿ ਦਿੰਦੇ ਨੇ, ਕਈ ਕੁਛ ਕਹਿ ਦਿੰਦੇ ਨੇ, ਕੁਛ ਕਹਿ ਦਿੰਦੇ ਨੇ। ਇਹ ਕੁੱਟ ਕੇ ਬਣਾਉਂਦੇ ਹੁੰਦੇ ਸੀ ਇਹਨਾਂ ਨੂੰ। ਆਹ ਦੇ ਇਹ ਕੁੱਟ ਕੇ ਮੋਹਰਾਂ ਆਪ ਲਾਈਆਂ ਹੋਈਆਂ ਨੇ, ਇਹ ਇਹ ਕਿਸੇ ਮਸ਼ੀਨ 'ਚ ਨਹੀਂ ਬਣੇ ਹੋਏ ਹੈਗੇ।
ਇੱਦਾਂ ਹੀ ਸਟੈਂਪ ਟੈਪ।
ਆਹ ਸਟੈਂਪਾਂ ਟਾਈਪ ਲੱਗਦੇ ਹੁੰਦੇ ਸੀ। ਆਹ ਦੇ ਆਹ ਦੇ ਇਹ ਪਹਿਲਾਂ ਸਿਰਫ ਮੋਹਰ ਲੱਗਦੀ ਹੁੰਦੀ ਸੀ, ਇੱਦਾਂ ਦੇ ਸਿੱਕੇ ਚੱਲਦੇ ਪਹਿਲਾਂ ਦੇ ਟਾਈਮਾਂ ਦੇ ਨੇ ਇਹ, ਪਹਿਲਾਂ ਦੇ ਟਾਈਮਾਂ ਦੇ। ਇਹ ਵਿੱਚ ਇੱਕ ਟਾਈਮ ਇੱਦਾਂ ਦੇ ਵੀ ਆਏ ਸੀ ਜਿਨ੍ਹਾਂ ਤੇ ਕੋਈ ਮੋਹਰ ਨਹੀਂ ਸੀ ਲੱਗਦੀ। ਬਸ ਇਹ ਪਤਾ ਨਹੀਂ ਮੈਨੂੰ ਇਹਦੇ ਬਾਰੇ ਚੰਗੀ ਤਰ੍ਹਾਂ ਨੌਲੇਜ ਨਹੀਂ ਵੀ ਇਹ ਕੀ ਚੀਜ਼ ਨੇ, ਵੀ ਇਹ ਸਿੱਕੇ ਨੇ ਜਾਂ ਕੀ। ਜੇ ਕੋਈ ਕਮੈਂਟ ਕਰਕੇ ਕੋਈ ਦੱਸ ਦਿਓ ਜੇ ਕਿਸੇ ਨੂੰ ਪਤਾ ਹੋਵੇ ਵੀ ਇਹ ਕੀ ਚੀਜ਼ ਸੀਗੇ ਹੁੰਦੇ, ਵੀ ਇਹ ਸਿੱਕੇ ਹੀ ਸੀਗੇ ਪਹਿਲਾਂ ਦੇ ਟਾਈਮ 'ਚ ਜਾਂ ਇਹਨਾਂ ਦੇ ਇਹਨਾਂ ਦੇ ਬਦਲੇ ਕੁਝ ਮਿਲਦਾ ਵੀ ਹੁੰਦਾ ਸੀ ਕਿ ਨਹੀਂ, ਕਿ ਵੈਸੇ ਹੀ ਵੈਸੇ ਹੀ ਆਏ ਹੋਏ ਨੇ ਮੇਰੇ ਨਾਲ ਇਹ। ਆਹ ਜਿਹਾ ਮੈਡਲ, ਇਹ ਮੈਡਲ ਆ, ਦੇਖ ਅੱਖਰ ਮਿਟੇ ਹੋਏ ਨੇ ਇਹਦੇ ਤੇ। ਉੱਨੀ ਸੌ ਉੱਨੀ ਸੌ ਛਿਆਹਠ ਆ ਕਿ ਉੱਨੀ ਸੌ ਪੈਂਹਠ ਆ? ਉੱਨੀ ਸੌ ਪੈਂਹਠ ਆ। ਆਹ ਦੇ ਥੱਲੇ ਲਿਖਿਆ ਉੱਨੀ ਸੌ ਪੈਂਹਠ। ਇਹ ਉੱਨੀ ਸੌ ਪੈਂਹਠ ਦੀ ਜੰਗ ਦਾ ਮੈਡਲ ਹੋਣਾ ਕਿਤੇ।
ਹਾਂ, ਉੱਨੀ ਸੌ ਚਾਰ ਦਾ।
ਹਾਂ, ਇਹ ਇਹ ਸਿੱਕੇ ਸਾਰੇ ਸੌ ਸਾਲ ਪੁਰਾਣੇ ਨੇ, ਸਵਾ ਸੌ ਸਾਲ, ਡੇਢ ਡੇਢ ਸੌ ਸਾਲ ਪੁਰਾਣੇ ਸਿੱਕੇ ਨੇ। ਆਹ ਆਹ ਮੈਡਲ ਆ ਪੁਰਾਣੇ ਟਾਈਮ ਦਾ। ਆਹ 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 ਵੀ ਕੋਈ ਮੈਡਲ ਟਾਈਪ ਹੀ ਆ। ਹੁਣ ਮੈਨੂੰ ਇਹ ਨਹੀਂ ਪਤਾ ਵੀ ਕੀ ਚੀਜ਼ ਆ ਇਹ ਹੈ, ਇਹ ਵੀ ਕੋਈ ਮੈਡਲ ਟਾਈਪ ਹੀ ਚੀਜ਼ ਆ।
उन्नीस सौ।
ਕਈ ਚੀਜ਼ਾਂ ਦੇ ਵਿੱਚ ਮੈਨੂੰ ਨਹੀਂ ਪਤਾ ਜਿਹੜੀਆਂ।
ਉੱਨੀ ਸੌ
ਹਜੇ ਤੈਨੂੰ ਹੋਰ ਦਿਖਾਉਣਾ ਮੈਂ, ਹਜੇ ਤੱਕ ਕੁਝ ਵੀ ਹੈ ਨਹੀਂ ਇਹ। ਖਜ਼ਾਨੇ ਤੋਂ ਖਜ਼ਾਨਾ ਦਿਖਾਉਣਾ ਤੁਹਾਨੂੰ, ਖਜ਼ਾਨੇ ਤੋਂ ਖਜ਼ਾਨਾ। ਲੈ
ਵਨ ਸੈਂਟ ਉੱਨੀ ਸੌ ਛਿਆਨਵੇਂ ਕੈਨੇਡਾ ਦਾ ਹੈ।
ਆ ਬਾਹਰਲੇ ਸਾਰੇ, ਇਹ ਜਿਹੜੇ ਬਾਹਰਲੇ ਅਮੈਰੀਕਨ, ਕੈਨੇਡੀਅਨ, ਇਹ ਸਾਰੇ ਉਹ ਨੇ ਸਿੱਕੇ ਜਿਹੜੇ ਕਿ ਇਹ ਵੀ ਬੰਦ ਹੋਏ ਹੋਏ ਨੇ ਸਾਰੇ। ਆ ਸੰਨ ਦੋ ਹਜ਼ਾਰ ਦਾ ਕੋਈ ਸਿੱਕਾ ਬੰਦ ਹੋਇਆ ਆ।
आ देखिए, आगे देखिए।
ਨੇੜੇ ਕਰ ਇਹਦੇ ਨੂਰੀ ਕੈਮਰਾ, ਦੇਖ ਹੁਣ ਇਹ ਇਹ
ਵਨ ਪਾਉਂਡ।
हाँ जी।
ਆ ਇੱਧਰ ਦੇਖ ਤੂੰ ਜਰਾ ਛੱਡ।
One pound dollar.
ਆ ਵੀ ਆ ਬੰਦ ਹੋਏ ਇੱਕ ਸਿੱਕੇ ਨੇ, ਅਰਬ ਕੰਟਰੀਆਂ ਦੇ ਨੇ ਕੁਛ। ਇਹ ਐਲਜ਼ਾਬੈਥ
ਉੱਨੀ ਸੌ ਪਚਾਸੀ ਦਾ ਆਹ ਡਾਲਰ, ਵਨ ਡਾਲਰ।
ਹੈਂ ਇਹ ਪਤਾ ਨਹੀਂ ਹੁਣ ਕਿਹੜੇ ਕਿਹੜੇ, ਜ਼ਿਆਦਾਤਰ ਅੱਧਿਆਂ ਦੇ ਵਿੱਚੋਂ ਮੈਨੂੰ ਆਪ ਨੂੰ ਨਹੀਂ ਪਤਾ ਵੀ ਕਾਹਦੇ ਨੇ ਇਹ। ਆਹ ਉਹ ਠੂਏ ਨੇ, ਇਹ ਜਿਹੜੇ ਪਹਿਲਾਂ ਠੂਏ ਨਹੀਂ ਸੀ ਚੱਲਦੇ ਹੁੰਦੇ, ਦੋ ਰੁਪਏ ਵਾਲਾ, ਇੱਕ ਰੁਪਏ ਵਾਲਾ ਠੂਆ।
ਆਹ ਪੰਜਾਹ ਰੁਪਏ ਦਾ ਵੀ ਆਪਣੇ ਚੱਲਦਾ ਸੀ ਸਿੱਕਾ, ਪੰਜਾਹ ਪੈਸੇ ਹੈ।
ਹਾਂ, ਮੈਂ ਕਿਹਾ ਜੀ ਪੰਜਾਹ ਪੈਸੇ ਅੱਜ ਉਹ ਦੇਖਣੇ ਤਾਂ ਆਹ ਸੌ ਡਾਲਰ ਦਾ ਸਿੱਕਾ ਦੇਖਿਆ ਕਦੇ?
ਆਹ ਸੌ ਡਾਲਰ ਦਾ ਹੈ।
ਸੌ ਡਾਲਰ ਦਾ ਸਿੱਕਾ, ਆ ਵੀਹ ਡਾਲਰ ਦਾ ਸਿੱਕਾ ਆ।
ਕਿਆ ਬਾਤ ਆ।
ਇਹ ਸੌ ਡਾਲਰ ਦਾ ਹੈ ਤੇ ਉਹ ਵੀਹ ਡਾਲਰ ਦਾ ਸਿੱਕਾ ਆ।
ਉੱਨੀ ਸੌ ਨੱਬੇ ਦਾ ਹੈ।
ਆ ਦੇ ਸੌ ਡਾਲਰ ਦਾ ਸਿੱਕਾ ਆ ਇਹ। ਇਹ ਆ ਦੇ ਆ ਵੀਹ ਡਾਲਰ ਦਾ ਸਿੱਕਾ ਆ, ਉੱਤੇ ਲਿਖਿਆ ਵੀਹ ਡਾਲਰ।
ਉੱਨੀ ਸੌ ਛਿਆਸੀ।
ਮੈਂ ਤਾਂ ਕਦੇ ਦੇਖੇ ਨਹੀਂ ਕਿ ਮੈਂ ਤਾਂ ਪਹਿਲੀ ਵਾਰੇ ਦੇਖੇ ਸੀਗੇ ਤੇ ਖਰੀਦੇ ਹੋਏ ਨੇ, ਬਹੁਤ ਪਹਿਲਾਂ ਦੇ ਖਰੀਦੇ ਹੋਏ ਨੇ, ਉਹ ਸਾਰੀ ਜ਼ਿੰਦਗੀ ਦੀ ਕਮਾਈ ਆ ਮੇਰੀ ਇਹ। ਐ ਸਮਝ ਲਓ ਵੀ ਕਦੇ ਕੋਈ ਇੱਕ ਸਿੱਕਾ ਲੈਣ ਲਈ ਕਿਤੋਂ ਗਿਆ, ਕੋਈ ਇੱਕ ਸਿੱਕਾ ਲੈਣ ਲਈ ਕਿਤੋਂ ਗਿਆ। ਇਹ ਆ ਵੀ ਬਾਹਰਲਾ ਆ, ਇਹ ਐਲਿਜ਼ਾਬੈਥ ਦੀ ਫੋਟੋ ਬਣੀ ਹੋਈ ਆ ਉੱਤੇ। ਇਹ ਇਹ ਵੀਹ ਪੈਂਸੀ, ਵੀਹ ਪੈਂਸ ਮਤਲਬ ਵੀਹ ਪੈਸੇ ਆ ਇਹ।
ਆਨਾ ਉੱਨੀ ਸੌ ਅਠਾਰਾਂ ਦਾ। ਆਹ ਆਨਾ ਆ ਹਨਾ, ਸੁਣਿਆ ਹੋਇਆ ਸੀ ਆਨਾ ਹੁੰਦਾ ਆ, ਇਹ ਆਨਾ ਆ।
ਆ ਦੇ ਆ ਪੰਜਾਹ ਪੈਸੇ ਇਹ ਇਹ ਵੀ ਹੈਗੇ ਨੇ ਐਲਿਜ਼ਾਬੈਥ ਦੇ, ਉਹ ਬਾਹਰਲੇ ਪੰਜਾਹ ਪੈਸੇ ਪੁਰਾਣੇ ਨੇ ਸਾਰੇ, ਇਹ ਪੁਰਾਣੇ, ਅੱਜ ਕੱਲ੍ਹ ਦੇ ਨਹੀਂ ਹੈਗੇ।
ਵਨ ਕੁਆਟਰ ਆਨਾ। ਆਹ ਦੇਖ ਆਨਾ, ਆਨਾ ਸੁਣਦੇ ਸੀਗੇ ਨਾ ਪਹਿਲਾਂ ਆਪਾਂ ਆਨਾ।
ਆ ਇਹ ਉੱਨੀ ਸੌ ਅਠਾਰਾਂ ਦਾ ਆ, ਸਾਰੇ ਆ ਸਾਰੇ ਸੌ ਦੋ ਸੌ ਸਾਲ ਪੁਰਾਣੇ ਨੇ। ਆ ਜਿਹੜਾ ਕੁੱਟ ਕੇ ਬਣਾਇਆ ਜਿਹੜਾ ਸਿੱਕਾ ਉਹ ਆ, ਕੁੱਟ ਕੇ ਬਣਾਉਂਦੇ ਨੇ ਪਹਿਲਾਂ, ਕੁੱਟ ਕੇ ਬਣਾਉਂਦੇ ਸੀ ਨਾ, ਕੁੱਟ ਕੇ ਇਹਨਾਂ ਨੂੰ। ਬਾਕੀ ਆਹ ਤਾਂ ਜਿਹੜੇ ਆਹ ਸਿੱਕੇ ਨੇ,
ਕਾਲੀ ਮਾਤਾ, ਕਾਲੀ ਮਾਤਾ ਦੀ ਵੀ ਆਉਂਦੀ ਸੀ ਪਹਿਲਾਂ ਹਨਾ।
ਹਾਂ ਆ ਆਹ ਦੇ ਕ੍ਰਿਸ਼ਨ ਜੀ, ਕ੍ਰਿਸ਼ਨ ਦੀ ਟਾਈਮ ਕਾਲੀ ਮਾਤਾ ਦੇ।
ਕ੍ਰਿਸ਼ਨ, ਕ੍ਰਿਸ਼ਨ ਜੀ
ਇਹ ਹੁਣ ਪਤਾ ਨਹੀਂ ਕਾਹਦੀ ਮੋਹਰ ਲੱਗੀ, ਇੱਕ ਭਾਸ਼ਾ ਕੋਈ ਹੋਰ ਹੈ ਹੁਣ, ਇਹ ਪਤਾ ਨਹੀਂ ਕਿੱਥੇ ਦੀ ਭਾਸ਼ਾ ਆ, ਮੈਨੂੰ ਨਹੀਂ ਪਤਾ ਹੈਗਾ ਭਾਸ਼ਾ ਕਿੱਥੇ ਦੀ ਆ। ਪਰ ਇੱਧਰਲੀ ਸਾਈਡ ਤੇ ਹਿੰਦੀ 'ਚ ਕ੍ਰਿਸ਼ਨ ਜੀ ਲਿਖਿਆ ਹੋਇਆ ਆ, ਇੱਧਰਲੀ ਸਾਈਡ ਤੇ ਕ੍ਰਿਸ਼ਨ ਜੀ ਲਿਖਿਆ ਹੋਇਆ ਨਾ। ਆਹ ਭਾਸ਼ਾ ਮੈਨੂੰ ਪਤਾ ਨਹੀਂ ਕਾਹਦੀ ਭਾਸ਼ਾ, ਕਿੱਥੇ ਦੀ ਭਾਸ਼ਾ ਆ ਇਹ। ਵਿੱਚ ਮਤਲਬ ਹਿੰਦੀ ਵੀ ਲਿਖੀ ਹੋਈ ਆ, ਮਾਤਾ ਲਿਖਿਆ ਵਿੱਚ, ਹਿੰਦੀ ਵੀ ਲਿਖੀ ਆ, ਭਾਸ਼ਾ ਕੋਈ ਹੋਰ ਆ।
ਹਿੰਦੀ ਲਿਖੀ ਹੈ,
ਪਰ ਹੁਣ ਇਹ ਨਹੀਂ ਪਤਾ ਸਿੱਕਾ ਕਿੱਥੇ ਦਾ ਆ ਇਹ। ਇਹਦੇ 'ਚ ਭਾਸ਼ਾ ਕਿਸੇ ਹੋਰ ਹੋਰ ਸਟੇਟ ਦੀ ਭਾਸ਼ਾ ਹੈ, ਹੁਣ ਪਤਾ ਨਹੀਂ ਕਿਹੜੀ ਸਟੇਟ ਦੀ ਭਾਸ਼ਾ ਹੈ ਕਿ ਦੇਸ਼ ਦੀ ਭਾਸ਼ਾ ਵੀ ਪਤਾ। ਪਰ ਮੂਰਤੀ ਵੀ ਉੱਤੇ ਉਹਦੇ ਕ੍ਰਿਸ਼ਨ ਜੀ ਤੇ ਰਾਧਾ ਜੀ ਦੀ ਬਣੀ ਹੋਈ ਆ, ਮੂਰਤੀ ਵੀ ਉੱਤੇ ਬਣੀ ਹੋਈ ਆ, ਉੱਤੇ ਮੂਰਤੀ ਵੀ ਬਣੀ ਹੋਈ ਆ।
ਬਣੀ ਹੋਈ ਹੈ ਮੂਰਤੀ।
ਅਜੇ ਸਾਰੇ ਕਿੱਡੇ ਕਿੱਡੇ ਭਾਰੇ ਨੇ, ਮੈਂ ਤਾਂ ਹੈਰਾਨ ਆ, ਕਿੱਡੇ ਕਿੱਡੇ ਭਾਰੇ ਨੇ ਇਹ ਦੇਖਣ ਨੂੰ, ਇਹਦੇ ਕਿੱਡੇ ਕਿੱਡੇ ਮੋਟਾਈ ਦੇ ਕਿੰਨੀ ਕਿੰਨੀ ਆ। ਇਹਦੇ ਉੱਤੇ ਲਿਖਿਆ ਹੋਇਆ ਟੂਟਾ ਮੈਨ, ਟੂਟਾ ਮੈਨ,
ਨਿਊ ਪੈਂਸਸ
ਆਹ ਦੇ ਪਹਿਲਾਂ ਪੰਜ ਪੈਸੇ ਇਦਾਂ ਦੇ ਚੱਲਦੇ, ਪੰਜ ਸੌਰੀ ਆ ਪੰਜ ਰੁਪਈਏ, ਪੰਜ ਰੁਪਏ ਇੱਧਰ। ਆਹ ਜਿਹੜੇ ਸਿੱਕੇ ਨੇ ਸਾਰੇ ਇਹ ਵਿਦਆਊਟ ਮੋਹਰ, ਵਿਦਆਊਟ ਉਹਦੇ ਤੇ ਕੀ ਕਹਿੰਦੇ ਨੇ।
ਆਹ ਦੇ ਆਹ ਵਾਲੇ ਕੀ ਆਹ ਕੀ ਹੈਗੀ ਆ?
ਅਜੇ ਤੁਹਾਨੂੰ ਇੱਕ ਹੋਰ ਦਿਖਾ ਦਿੰਦਾ।
ਹਾਂਜੀ।
ਨਹੀਂ ਇਹ ਵੀ।
ਇਹ ਹੁਣ ਇਹ ਪਤਾ ਨਹੀਂ ਕਦੋਂ ਚੱਲੇ ਆ ਯਾਰ, ਇਹ ਨਹੀਂ ਪਤਾ ਵੀ ਇਹਨਾਂ ਤੇ ਮਿਲਦਾ ਹੁੰਦਾ ਸੀ ਕੁਛ ਕਿ ਨਹੀਂ ਮਿਲਦਾ ਹੁੰਦਾ ਸੀਗਾ, ਕਿ ਵੈਸੇ ਹੀ ਇਹ ਤਾਂਬੇ ਦੇ ਟੁਕੜੇ ਨੇ, ਇਹਨੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ।
ਆ ਵੀ
ਆਹ ਜਿਹੜੀ ਆਹ ਚੀਜ਼ਾਂ ਨੇ ਨਾ, ਕਿਉਂਕਿ ਇਹਨਾਂ ਦੇ ਉੱਤੇ ਛਾਪੇ ਬਣੇ ਹੋਏ ਨੇ, ਆਹ ਦੇ ਛਾਪੇ ਛਾਪੇ ਜਿਵੇਂ ਹੁਣ
ਹੂੰ।
ਇਹ ਵੀ ਚੱਲਦਾ ਸੀ।
ਸਿੱਖ ਰਾਜ ਦੇ ਟਾਈਮ ਵੀ ਕਈ ਦਮੜੇ ਆਪਣੇ ਸਿੱਖਾਂ ਨੇ ਵੀ ਚਲਾਏ ਸੀਗੇ ਕਈਆਂ ਨੇ, ਉਹ ਮਤਲਬ ਇਦਾਂ ਦੇ ਵੀ ਹੋ ਸਕਦਾ।
ਹਾਂ, ਉਹੀ ਚੀਜ਼ ਲੱਗਦੀ ਹੈ। ਉਹ ਜਿਹੜੀਆਂ ਦਮੜੇ ਕਹਿੰਦੇ ਹੁੰਦੇ ਸੀ ਜਿਹਨਾਂ ਨੂੰ, ਇੱਕ ਦਮੜੀ, ਦੋ ਦਮੜੀ, ਉਹ ਚੀਜ਼ਾਂ।
ਇਹਦੇ ਤੇ ਆਹ ਸਾਰਿਆਂ ਦੇ ਉੱਤੇ ਨਾ ਨਿਸ਼ਾਨ ਜ਼ਰੂਰ ਬਣੇ ਹੋਏ ਨੇ, ਆਹ ਦੇ ਕੋਈ ਨਿਸ਼ਾਨ ਜ਼ਰੂਰ ਬਣੇ ਹੋਏ ਨੇ, ਪਰ ਹੈ ਇਹ ਬਸ ਅਣਘੜਤ ਨੇ, ਨਾ ਗਲਾਈ 'ਚ ਨੇ ਨਾ ਚਲਾਈ 'ਚ ਨੇ, ਅਣਘੜਤ
ਚਾਰ ਦਮ
ਸਾਈਜ਼ ਵੀ ਸਾਈਜ਼ ਵੀ ਇੱਕ ਜਿਹਾ ਨਹੀਂ ਹੈਗਾ ਸਾਰਿਆਂ ਦਾ।
ਜਿਹੇ ਨੇ। ਹਾਂ, ਅਣਘੜਤ ਜਿਹੇ ਨੇ। ਹੁਣ ਇਹ ਨਹੀਂ ਪਤਾ ਵੀ ਓਰੀਜਨਲ ਆ ਕਿ ਕੀ ਚੀਜ਼ ਆ ਇਹ, ਕਿ ਇਕੱਲਾ ਤਾਂਬਾ ਹੀ ਆ ਇਹ, ਇਹ ਵੀ ਨਹੀਂ, ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਲੈ ਆਹ ਲੈ ਇੱਕ ਅਰਬ ਕੰਟਰੀ ਦਾ ਹੋਰ ਸਿੱਕਾ, ਲੈ ਕਿੱਡਾ ਜ਼ਬਰਦਸਤ ਸਿੱਕਾ ਆ ਇਹ, ਅਰਬ ਕੰਟਰੀ ਦਾ ਕਿਸੇ ਦਾ, ਨਿਊ ਪੈਂਸੀ ਪਤਾ ਨਹੀਂ ਕੀ ਲਿਖਿਆ, ਨਿਊ ਪੈਂਸ। ਜਿਹੜੀ ਅਸਲੀ ਚੀਜ਼ਾਂ ਤਾਂ ਆਹ ਦੇਖਣ ਵਾਲੀਆਂ ਨੇ। ਇਹਦੇ ਤੈਨੂੰ ਹੋਰ ਇੱਕ ਚੀਜ਼ ਦਿਖਾਉਣਾ, ਆਹ ਦੇ ਆਹ ਤਾਂ ਮੈਨੂੰ ਲੱਗਦਾ ਕੋਈ ਹੋਊਗਾ ਨਹੀਂ ਜਿਹਨੂੰ ਨਾ ਪਤਾ ਹੋਵੇ ਕਿ ਆਹ ਚੀਜ਼ਾਂ ਨੇ ਇਹ। ਇਹ ਜਿਹੜੇ ਅੱਜ ਆਪਾਂ ਕਹਿੰਦੇ ਨਾ ਬਾਸ਼ਲਾਂ ਕਹਿੰਦੇ, ਪੈਸੇ ਵਾਲੀਆਂ ਬਾਸ਼ਲਾਂ, ਉਹ ਬਾਸ਼ਲਾਂ ਦੇ ਵਿੱਚ ਇਹ ਇਹ ਸਾਰੇ ਕੀ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਪਹਿਲਾਂ ਦੇ ਟਾਈਮ 'ਚ? ਇਹ ਉੱਨੀ ਸੌ ਪੰਤਾਲੀ ਦਾ ਕੋਈ ਆਹਦੇ ਆਨੇ, ਆਨੇ, ਹਾਂ ਆਨੇ ਕਹਿੰਦੇ ਹੁੰਦੇ, ਆਨੇ ਆਨੇ ਕਹਿੰਦੇ ਹੁੰਦੇ ਸੀ ਇਹਨੂੰ, ਆਨੇ ਕਹਿੰਦੇ ਹੁੰਦੇ ਸੀਗੇ।
ਰਿੰਗ ਰੁੰਗ ਜਿਹੇ ਆ। ਉਹ ਲਿਫਾਫੀਆਂ ਕੱਢਾਂਗੇ। ਆਨਾ ਨਹੀਂ, ਆਨਾ ਤਾਂ ਉਰੇ ਸੀਗਾ
ਇਹ ਸਾਰੇ ਮਤਲਬ ਉੱਨੀ ਸੌ ਪੱਚੀ, ਉੱਨੀ ਸੌ
ਕਿੱਥੇ ਹੈ?
ਇੱਥੇ ਦੇਖਿਆ ਸੀਗਾ।
ਤੀਹ, ਉੱਨੀ ਸੌ ਚਾਲੀ ਐਦਾਂ ਐਦਾਂ ਦੇ ਹੀ ਨੇ ਸਾਰੇ।
ਹੈਂ?
ਆਹ
ਆ ਵਨ ਕੁਆਟਰ ਆਨਾ।
ਇੱਕ ਆ ਹੋਰ ਆ, ਆਹ ਮੈਡਲ ਮਿਲ ਗਿਆ, ਇਹ ਪਤਾ ਨਹੀਂ ਕਾਹਦਾ ਆ,
ਆ ਵੀ ਕੀ ਹੈ ਆਪਣਾ?
ਉਹ ਤਾਂ ਮੈਨੂੰ ਲੱਗਦਾ ਕਿਸੇ ਸਕੂਲ ਦਾ ਸ਼ਾਇਦ। ਆਹ ਦੇਖ ਇੱਧਰ ਦੇਖਣ ਵਾਲੀ ਚੀਜ਼ਾਂ ਨੇ, ਦੇਖ ਦੁੱਕੀ ਕਦੇ ਇਦਾਂ ਦੀ ਦੇਖੀ ਆ?
ਹੂੰ।
ਇਹ ਪਰ ਬਾਹਰਲੀਆਂ ਨੇ ਸਾਰੀਆਂ, ਇਹ
ਦੋ ਟੂ ਆਨਾ। ਆ ਨਹੀਂ, ਆਪਣੀ ਇੰਡੀਆ ਦੀ ਆ ਵਾਲੀ ਤਾਂ ਇੰਡੀਆ ਦੀ ਆ।
ਇੰਡੀਆ ਵਾਲੀ ਆ। ਆਲਾ ਭਾਈ ਇੰਡੀਆ ਲਿਖਿਆ ਹੋਇਆ ਹੈ ਇੱਥੇ, ਪਰ ਹੈ ਵੀ ਇਹ। ਲੈ ਦੁੱਕੀ ਦੇਖੋ, ਇਹੋ ਜਿਹੀ ਕਦੇ ਦੁੱਕੀ ਨਹੀਂ ਦੇਖੀ ਹੋਣੀ। ਉਹ ਜਿਹੜੀ ਦੁੱਕੀਆਂ ਨੇ ਉਹ ਐਦਾਂ ਆਹ ਨੇ ਦੁੱਕੀਆਂ, ਜਿਹੜੀਆਂ ਆਪਣੀਆਂ ਇੰਡੀਅਨ ਆਮ ਕਾਮਨ ਦੁੱਕੀਆਂ ਸੀ, ਉਹ ਇਦਾਂ ਦੀਆਂ ਦੁੱਕੀਆਂ ਨੇ। ਆਹ ਦੇਖ, ਇਹ ਵਜਨ 'ਚ ਇਹਦੇ ਨਾਲੋਂ ਇਹ ਪੰਜ ਪੈਸੇ ਹੀ ਨੇ ਭਾਈ। ਦੁੱਕੀ ਤਾਂ ਚੰਗੀ ਹਾਰਡ ਆ, ਇਹ ਭਾਰੀ ਆ। ਆਹ ਆ ਪੰਜ ਪੈਸੇ ਸੀ ਸਿਲਵਰ ਦੇ, ਤੇ ਆਹ ਇਹ ਮੈਨੂੰ ਕੋਈ ਮੈਟਲ ਲੱਗਦੀ ਹੈ, ਸਿਲਵਰ ਤਾਂ ਨਹੀਂ ਲੱਗਦਾ ਹੈਗਾ। ਇਹ ਹੈ ਵੀ ਦੋ ਪੈਸੇ ਨੇ, ਪਰ ਇਹਦੇ ਨਾਲੋਂ ਮਜ਼ਬੂਤ ਨੇ ਕਰੰਸੀ, ਇਸ ਕਰੰਸੀ ਨਾਲੋਂ ਆਹ ਮਜ਼ਬੂਤ ਨੇ, ਦੋ ਪੈਸੇ ਪੰਜ ਪੈਸੇ
ਆ ਤਾਂ ਫਰਨੀਚਰ ਤੇ ਵੀ ਪਈ ਹੋਈ ਹੈ।
ਇਹ ਵੀ ਇੰਡੀਆ ਦਾ ਆ,
ਨਾਲੋਂ ਜ਼ਿਆਦਾ ਮਜ਼ਬੂਤ ਨੇ।
ਹੈਂ?
ਇਹ ਵੀ ਇੰਡੀਆ ਦਾ ਆ।
ਇਹ ਤਾਂ ਹੁਣ ਦੇ ਹੀ ਆ, ਤਾਜ਼ਾ ਹੀ ਆ।
ਇਹ ਕਿਸੇ ਨੇ ਦੇਖੇ, ਜਿਹੜੇ ਇੰਡੀਆ ਵਾਲੇ ਕਿਸੇ ਨੇ ਦੇਖੇ ਨਹੀਂ ਹੋਣੇ।
ਦੋ ਸੌ ਉੱਨੀ ਸੌ ਛਪੰਜਾ ਤੋਂ ਦੋ ਹਜ਼ਾਰ ਛੇ।
ਜਿਹੜੀ ਚੀਜ਼ ਹੋਰ ਕੋਈ ਮਤਲਬ ਦੀ ਲੱਭਦੀ ਉਹ ਵੀ ਕੱਢ ਵਿੱਚੋਂ ਦੇ ਦਿਖਾ ਦਈਏ ਆਪਾਂ ਵੀਡੀਓ 'ਚ। ਆਹ ਦੇਖ, ਨਵੀਂ ਚੀਜ਼ ਤੁਹਾਨੂੰ ਦਿਖਾਉਣਾ ਹੋਰ। ਇਹ ਹੈ ਤਾਂ ਪੰਜ ਰੁਪਈਏ ਨੇ, ਪਰ ਇਹ ਦੇਖੇ ਨਹੀਂ ਹੋਣੇ ਮੈਨੂੰ ਲੱਗਦਾ ਕਦੇ ਕਿਸੇ ਨੇ।
ਯੂਨਾਈਟਡ ਅਰਬ।
देखिएगा,
ਆਹ ਰਿਆਲ ਲੱਗਦਾ ਵਾ, ਰਿਆਲ ਲੱਗਦਾ ਹੈ ਨਾ, ਯੂਨਾਈਟਡ ਅਰਬ
इसको देखिएगा
ਵਨ ਰਿਆਲ।
ਆਹ ਦੇ ਪਹਿਲਾਂ ਪੰਜ ਰੁਪਏ ਨੂੰ ਇਦਾਂ ਲਿਖਦੇ ਇੱਕ ਬਟਾ, ਆਹ ਦੇ
कितने जाने का मिला। देखो।
ਵੀਹ ਸੈਂਟ।
ਆਹ ਤਾਂ ਚਾਈਨਾ ਦਾ, ਚਾਈਨਾ ਦਾ ਹੀ ਲੱਗਦਾ, ਚਾਈਨਾ ਦਾ, ਚਾਈਨਾ ਦੀ ਭਾਸ਼ਾ ਉਹਦੀ।
नहीं सही नहीं।
ਅੰਮ੍ਰਿਤਸਰ।
ਇਹ ਆ ਭਾਈ ਵਾਕਈ ਗੱਲ ਸਹੀ ਆ, ਭਾਸ਼ਾ ਚਾਈਨਾ ਦੀ ਆ।
ਇਹ
ਹੁਣ ਪਤਾ ਨਹੀਂ ਕੀ ਸੌ ਰੁਪਈਏ ਆ ਕਿ ਸੌ ਪੈਸੇ ਆ, ਇਹਦੇ ਬਾਰੇ ਨਹੀਂ ਪਤਾ। ਭਾਸ਼ਾ ਤਾਂ ਉੱਤੇ ਚਾਈਨਾ ਦੀ ਓ ਆ ਕੋਈ।
ਆਹ ਬਹਿਰੀਨ ਦਾ, ਬਹਿਰੀਨ ਦਾ।
ਆ ਪੱਚੀ ਪੈਸੇ ਬਹਿਰੀਨ ਦੇ ਪੈਸੇ ਆ ਹੁਣ, ਪਰ ਰੁਪਈਏ ਆ ਇਹ ਨਹੀਂ ਪਤਾ ਆਪਾਂ ਨੂੰ, ਪੈਸੇ ਆ ਕਿ ਰੁਪਈਏ ਨੇ।
ਫਿਰ
ਆਹ ਇਟਾਲੀਅਨ, ਇਟਲੀ ਦਾ,
ਉਹ ਲਿਆ ਉਹ ਤੂੰ ਕੀ ਕਹਿੰਦੇ ਆ ਉਹ
ਇਹ ਕੀ ਕਰੀ ਜਾਂਦੇ
ਇਟਲੀ ਦਾ। ਨੈਦਰਲੈਂਡ ਦਾ ਵੀ ਹੈ ਭਾਜੀ, ਉੱਨੀ ਸੌ ਪਝੱਤਰ ਦਾ ਨੈਦਰਲੈਂਡ ਦਾ ਦੇਖ ਲੈ ਭਾਈ।
ਯਾਰ? ਇਹ ਆ ਦੇਖ, ਇਹ ਪਿਆ ਆ ਤੇ ਸਨ ਦੋ ਹਜ਼ਾਰ ਦਾ, ਇਹ ਵੀ ਡਾਲਰ ਆ ਕੋਈ, ਹੁਣ ਪਤਾ ਨਹੀਂ ਕਿਹੜਾ ਡਾਲਰ ਨੇ, ਬਾਹਰਲੇ ਡਾਲਰ ਨੇ ਸਾਰੇ ਇਹ। ਚੱਲ ਇਹ ਤਾਂ ਲੱਗ ਰਿਹਾ ਕਿ ਆਹ ਚੀਜ਼ਾਂ ਦੇਖਣ ਵਾਲੀਆਂ ਨੇ ਅਸਲੀ ਯਾਰ।
ਇੰਡੀਆ ਦੇ, ਇੰਡੀਆ ਦੇ ਪੰਜ ਰੁਪਏ ਕਿੱਡੇ ਆ।
ਆਹ ਲਾ ਵੀ ਦਿਖਾ ਦਿੰਦੇ ਇਹ ਤਾਂ ਲੱਭੀ ਆ ਯਾਰ।
ਜਵਾਕ ਆਉਂਦੇ ਨਹਿਰੂ ਚ।
ਇਹ ਪੰਜ ਰੁਪਈਏ ਪਹਿਲਾਂ ਦਾ ਕਿੱਡਾ ਸਾਈਜ਼ ਆ, ਦੇਖ ਲੈ, ਇਹ ਠੂਏ ਨਾਲੋਂ ਵੀ ਵੱਡਾ ਸਾਈਜ਼ ਆ।
ਵੀਹ ਸੈਂਟ
ਉੱਨੀ ਸੌ ਚੁਤਾਲੀ ਦਾ ਸਿੱਕਾ ਇਹ। ਇਹ ਉੱਤੇ ਲਿਖਿਆ ਕੀ ਹੋਇਆ?
ਪਾਨਾ
ਦੋ ਰੁਪਈਏ ਆ, ਪਤਾ ਨਹੀਂ ਕੀ ਆ, ਹੁਣ ਇਹ ਤੇ ਦੇਖਣਾ ਪੈਣਾ ਤੁਹਾਨੂੰ। ਹੋਰ ਕੱਢ ਕੇ ਦਿਖਾਉਣਾ ਚੀਜ਼ ਯਾਰ। ਇੱਕ ਸੌ ਡਾਲਰ ਦਾ ਹੋਰ ਸਿੱਕਾ ਆ, ਹੁਣ ਪਤਾ ਨਹੀਂ ਡਾਲਰ ਆ, ਪਤਾ ਨਹੀਂ ਪੈਸੇ ਆ ਇਹ। ਇਹ ਹੈਗਾ ਆ ਮਯਾਰ ਕੁਜ਼ਾਰ, ਅਰਬੀ ਨਹੀਂ ਆ ਇਹ ਵੀ, ਕੋਈ ਅਰਬੀ ਆ, ਪਰ ਹੈ ਸੌ ਆ,
ਨਿਊ ਪੈਂਸ।
ਹੈ ਸੌ ਡਾਲਰ ਦਿਨਾਰ ਆ। ਪਤਾ ਨਹੀਂ ਹੁਣ ਤੁਹਾਨੂੰ ਮੈਂ ਕੋਈ ਬਰੀਕੀ ਚ ਮੈਂ ਵੀ ਨਹੀਂ ਗਿਆ ਤੇ ਕਾਹਲੀ ਕਾਹਲੀ ਚ ਲੱਭਿਆ। ਹੁਣ ਪਹਿਲਾਂ ਤਾਂ ਮੈਨੂੰ ਪਤਾ ਹੀ ਆ ਮੈਂ ਖਰੀਦੇ ਸੀਗੇ।
ਹੂੰ
ਆਹ ਇੰਡੀਅਨ ਆ,
उन्नीस सौ छिहत्तर।
ਆਹ ਲਾ ਇੰਡੀਅਨ ਆ, ਆਹ ਇੰਡੀਅਨ ਪਾਉ ਨਹੀਂ ਭਾਈ, ਇੰਡੀਅਨ ਕਿਉਂ ਆ? ਵਨ ਪਾਉਂਡ ਆ ਇਹ, ਇੰਡੀਅਨ ਨਹੀਂ ਹੈਗਾ ਇਹ ਭਾਈ, ਮੂੰਹ ਚੋਂ ਨਿਕਲ ਗਿਆ ਇੰਡੀਅਨ।
ਬਹਿਰੀਨ ਦਾ ਇਹ ਆਹ ਲੈ,
ਵਨ ਪਾਉਂਡ ਆ ਇਹ।
ਆਹ ਬਹਿਰੀਨ ਦਾ ਆ, ਬਹਿਰੀਨ।
ਆਹ ਬਹਿਰੀਨ ਦਾ ਸਿੱਕਾ ਆ, ਅਸੀਂ ਤਾਂ ਆਹ ਚੀਜ਼ ਦੇਖਣ ਵਾਲੀਆਂ ਨੇ।
ਵਨ ਇੱਕ ਡਾਲਰ ਆਹ।
ਆਹ ਦੇ ਜਿਹੜੇ ਕੁੱਟ ਕੇ ਬਣਾਏ ਹੁੰਦੇ ਸੀਗੇ, ਪਰ ਇਹ ਗਲਾਈ ਵਾਲਾ ਸਿੱਕਾ, ਇਹ ਊਂ ਵੈਸੇ ਨਾਸ ਵੱਜਿਆ ਹੋਇਆ ਇਹਦਾ ਪੂਰਾ।
ਹਾਂਜੀ।
ਨਵੀਂ ਨਵੀਂ ਚੀਜ਼ਾਂ ਤੁਹਾਨੂੰ ਦਿਖਾ ਰਿਹਾ, ਇਹੋ ਜਿਹੀਆਂ ਚੀਜ਼ਾਂ ਕਿਤੇ ਨਹੀਂ ਦੇਖੀਆਂ ਹੋਣੀਆਂ ਕਿਸੇ ਨੇ।
ਅੱਲਾ ਆਸਟ੍ਰੇਲੀਆ ਦਾ ਇੱਕ ਡਾਲਰ, ਆਸਟ੍ਰੇਲੀਆ ਦਾ।
ਤੇ ਆਹ ਆਸਟ੍ਰੇਲੀਆ ਦਾ ਸਿੱਕਾ ਆ, ਡਾਲਰ, ਇੱਕ ਡਾਲਰ ਆ ਆਸਟ੍ਰੇਲੀਅਨ ਡਾਲਰ।
ਡਾਲਰ ਡਾਲਰ
ਇਹ ਚੋਂ ਕੱਢੋ ਸਿੱਕਾ ਜੇ ਦਿਖਾਉਣ ਵਾਲੇ ਸਿੱਕੇ ਨੇ ਜਿਹੜੇ
ਆਹ ਵੀ ਇੱਕ ਡਾਲਰ ਆ ਆਸਟ੍ਰੇਲੀਆ ਦਾ।
ਆ, ਇਹ ਚੋਂ ਕੱਢੋ ਜਿਹੜੇ ਸਿੱਕੇ ਆਹ ਦੇ ਚਲਾ, ਇਹ ਸਾਰੇ ਆ ਦੇ ਵਨ ਕੁਆਟਰ ਆਨਾ, ਮਤਲਬ ਪੱਚੀ ਆਨਾ, ਵਨ ਕੁਆਟਰ ਅੱਧਾ ਆਨਾ,
ਇੰਡੀਆ ਦੇ ਆ ਇਹ।
ਵਨ ਕੁਆਟਰ ਆਨਾ ਇੰਡੀਆ ਦਾ ਉੱਨੀ ਸੌ ਤੇਤੀ ਦਾ ਸਾਲ ਉੱਤੇ ਲਿਖਿਆ ਉੱਨੀ ਸੌ ਤੇਤੀ।
ਇਹ ਤਾਂ ਵਰਤੇ ਹੋਏ ਸੀ, ਆਹ ਵੀ ਵਰਤੇ ਹੋਏ ਆ ਸੀ। ਪੈਨ ਇੱਕ ਪੈਸਾ, ਇੱਕ ਪੈਸਾ ਇੰਡੀਆ ਦਾ, ਇੱਕ ਪੈਸਾ ਇੰਡੀਆ ਦਾ,
ਆਹ ਉੱਨੀ ਸੌ ਚੌਂਤੀ ਦਾ,
ਇੱਕ ਪੈਸਾ ਇੰਡੀਆ ਦਾ।
ਆਹ ਇੰਡੀਆ ਦਾ ਛੋਟਾ ਜਿਹਾ ਇੱਕ ਪੈਸਾ ਦੇ, ਪਹਿਲਾਂ ਇੱਦਾਂ ਦਾ ਇੱਕ ਪੈਸਾ ਹੁੰਦਾ ਸੀਗਾ।
ਆਹ ਆਨਾ ਆ,
ਆਹ ਆਨਾ ਆ ਪਹਿਲਾਂ ਦੇ ਟਾਈਮ ਦਾ ਆਨਾ, ਛੋਟੇ ਟਾਈਮ ਦੀ ਕਰੰਸੀ ਦੇਖ ਲਾ ਤੁਸੀਂ, ਹਿਸਾਬ ਲਾ ਲਓ।
ਫਿਰ ਦੋ ਆਨੇ, ਦੋ ਆਨੇ, ਦੋ ਆਨੇ ਮੈਂ ਕਹਿੰਦਾ।
ਇਹ ਅੱਧੇ ਤੋਂ ਜ਼ਿਆਦਾ ਬੰਦੇ ਇਹਨੂੰ ਯੂਜ਼ ਕਰਨ ਵਾਲੇ ਹੈ ਨਹੀਂ ਇਸ ਦੁਨੀਆ ਤੇ, ਅੱਧੇ ਤੋਂ ਜ਼ਿਆਦਾ, ਕਿਉਂਕਿ ਸਾਰੇ ਹੀ ਸੌ ਸਾਲ ਤੋਂ ਪੁਰਾਣੇ ਸਿੱਕੇ ਨੇ ਇਹ ਸਾਰੇ ਹੀ। ਇਹ ਅੱਜ ਕੱਲ੍ਹ ਦਾ ਕੋਈ ਸਿੱਕਾ ਨਹੀਂ ਹੈਗਾ ਮਾਰਕੀਟ ਦੇ ਵਿੱਚ। ਇਹ ਐਂ ਸਮਝ ਲਓ ਬਚਾ ਬਚਾ ਰੱਖੇ ਹੋਏ ਨੇ, ਪਤਾ ਨਹੀਂ ਕਿਵੇਂ ਕਿੱਥੋਂ ਖਰੀਦਿਆ ਕੋਈ ਕਿੱਥੋਂ ਖਰੀਦਿਆ।
ਆਹ ਪੱਚੀ ਪੈਸੇ,
ਆ ਪਹਿਲਾਂ ਚਵਾਨੀ ਨਿਕਲਦੀ ਜਿਹੜੀ ਕਹਿੰਦੇ ਛੋਟੇ ਹੁੰਦੇ ਕਹਿੰਦੇ ਚਵਾਨੀ ਖਾਣੇ, ਆਹ ਚਵਾਨੀ ਆ ਉਹ। ਇਹ ਸਾਲ ਤੈਨੂੰ ਦੱਸ ਦਿੰਦਾ ਉੱਤੇ ਕਿਹੜੇ ਸਾਲ ਦਾ ਸਿੱਕਾ, ਉੱਨੀ ਸੌ ਛਿਆਸੀ ਦਾ। ਪਹਿਲਾਂ ਇਹ ਜ਼ਿਆਦਾ ਟਾਈਮ ਨਹੀਂ ਹੋਇਆ, ਮਤਲਬ ਚਾਲੀ ਪੰਜਾਹ ਸਾਲ ਲਾ ਲਾ। ਆ ਸਿੱਕੇ ਇੱਦਾਂ ਦੇ ਚੱਲਦੇ ਹੁੰਦੇ ਸੀ ਪਹਿਲਾਂ।
ਆਹ ਚਾਰ ਆਨੇ ਇੰਡੀਆ ਦੇ,
ਆਹ ਉੱਨੀ ਸੌ ਇਕਵੰਜਾ ਦਾ ਹੈ,
ਚਾਰ ਆਨੇ ਇੰਡੀਆ ਦੇ।
ਉੱਨੀ ਸੌ ਇਕਵੰਜਾ ਦਾ ਸਿੱਕਾ ਆ।
ਜੋਗਿੰਦਰ ਸਿੰਘ ਦਾ ਕੋਈ ਜੋਗਿੰਦਰ ਸਿੰਘ ਲਿਖਿਆ।
ਲੈ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦਾ, ਇਹ ਉਹ ਨੋਟ ਨੇ ਜਿਹੜੇ ਕਿ ਬੰਦ ਹੋ ਚੁੱਕੇ ਨੇ। ਨੋਟ ਹੁਣ ਕੋਈ ਮਾਰਕੀਟ 'ਚ ਨਹੀਂ ਆਉਂਦਾ, ਜਮ੍ਹਾਂ ਕਰਕੇ ਰੱਖਿਆ। ਇੱਕ ਦੇ, ਦੋ ਦੇ,
ਇਹ ਚੀਜ਼ਾਂ ਅਲੱਗ ਰੱਖ ਥੋੜ੍ਹੀ ਜਿਹਾ।
ਆ ਪੰਜ ਦੇ, ਆਹ ਤਾਂ ਹੋ ਗਏ ਦਸ ਦੇ ਪੁਰਾਣੇ ਕਾਲੇ ਨੋਟ ਹੈ ਨਾ। ਆਹ ਦਸ ਦੇ ਨੋਟ ਹੋ ਗਏ ਪੁਰਾਣੇ ਕਾਲੇ, ਤੇ ਆਹ ਹੈਗੇ ਦੂਜੇ, ਇਹ ਬੈਂਕ ਮਲੇਸ਼ੀਆ ਦਾ, ਆਹ ਹੋ ਗਿਆ ਨੇਪਾਲ, ਨੇਪਾਲ ਦਾ, ਆਹ ਵੀ ਨੇਪਾਲ ਦਾ, ਆ ਆਹ ਵੀ ਨੇਪਾਲ ਦਾ ਆ, ਆਹ ਵੀ ਨੇਪਾਲ ਦਾ ਆ।
ਬੈਂਕ ਬੈਂਕ ਆਫ ਇੰਡੀਆ ਇਹਦਾ
ਆਹ ਨੇਪਾਲ ਦੇ ਨੇ ਪੰਜ ਸੱਤ ਨੋਟ ਜਿਹੜੇ ਦਸ ਨੋਟ ਨੇ।
ਆਹ ਪਤਾ ਨਹੀਂ ਕਿਹੜੇ ਦੇਸ਼ ਦੀ ਕਰੰਸੀ ਆ ਭਰਾਵਾ, ਵੀਹ ਆ। ਤੇ ਆਹ ਇੱਕ ਡਾਲਰ, ਇੱਕ ਆਹ ਸੌ ਦਾ। ਇਹ ਦਿਨਾਰ ਦਰੂਰੇ ਨੇ, ਹੈ ਅਰਬ ਕੰਟਰੀਆਂ ਦੇ ਨੇ, ਆਹ ਦੋ ਤਿੰਨ ਜਿਹੜੇ ਤੁਹਾਨੂੰ ਦਿਖਾ ਰਹੇ ਆ। ਜੇ ਹੋਰ ਸਿੱਕਿਆਂ ਦੀ ਅੱਗੇ ਦੇਖਣੀ ਆ, ਅੱਜ ਦੇ ਵਾਸਤੇ ਬਹੁਤ ਆ, ਵੀਡੀਓ ਲੰਬੀ ਹੋ ਗਈ ਆ। ਜੇ ਹੋਰ ਇਹਨਾਂ ਬਾਰੇ ਡਿਟੇਲ ਜਾਣਨੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਨੂੰ ਬਾਕੀ ਸਾਰੇ ਸਿੱਕੇ ਜਿਹੜੇ ਨਹੀਂ ਹੈਗੇ ਪਛਾਣੇ ਉਹ ਡਿਟੇਲ ਕਰਕੇ ਦੱਸੂ। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਸੀਗੀ ਨਾ ਤੁਹਾਨੂੰ ਦਿਖਾਉਣ ਵਾਲੀ, ਉਹ ਆਹ ਸੀਗੀ, ਕਿਉਂਕਿ ਮੈਂ ਅੱਜ ਤੱਕ ਕਦੇ ਦੇਖਿਆ ਨਹੀਂ ਹੈਗਾ ਸੌ ਡਾਲਰ ਦਾ ਸਿੱਕਾ। ਇਹ ਮੈਂ ਕਦੇ ਦੇਖਿਆ ਨਹੀਂ ਹੈਗਾ ਅੱਜ ਤੱਕ, ਨਾ ਮੈਂ ਵੀਹ ਡਾਲਰ ਦਾ ਸਿੱਕਾ ਦੇਖਿਆ। ਇਹ ਮੈਂ ਮਹਿੰਗੇ ਲਿੱਤੇ ਸੀ, ਕਹਿਣ ਦਾ ਮਤਲਬ ਇਹ ਹੁਣ ਇਹ ਪਤਾ ਨਹੀਂ ਕਿਹੜੇ ਦੇਸ਼ ਦੇ ਆ,
ਆਹ ਲੈ ਇੱਕ ਪਾਉਂਡ, ਇੱਕ ਪਾਉਂਡ ਪਾਉਂਡ।
ਇਹ ਪਤਾ ਨਹੀਂ ਕਿਹੜੇ ਦੇਸ਼ ਦੇ ਆ ਹੁਣ। ਆਹ ਨਾਲ ਭਾਈ ਬਾਪੂ ਨੇ ਵੀ ਕੱਢਤਾ, ਇੱਕ ਪਾਉਂਡ ਆ ਇਹ। ਮੋਟੇ ਇਹਨਾਂ ਦੀ ਮੋਟਾਈ ਦੇਖ ਯਾਰ, ਸਿੱਕੇ ਦੀ ਮੋਟਾਈ। ਇਹ ਕਲੀਅਰ ਆ ਵੀ ਇਹਨੂੰ ਇਹਨੂੰ ਜੇਕਰ ਪਿਘਲਾ ਕੇ ਮਤਲਬ ਵੇਚਿਆ ਜਾਵੇ ਤਾਂ ਇਹ ਮੋਟਾਈ ਜਿਹੜਾ ਵਜਨ ਆ ਰੇਟ ਦੇ ਨਾਲੋਂ ਮਹਿੰਗਾ ਵਿਕਦੇ ਸੀਗੇ। ਆਪਣੇ ਸਿੱਕੇ ਜਿਹੜੇ ਵੱਡਿਆਂ ਤੋਂ ਛੋਟੇ ਕਰਨ ਦਾ ਇਹੀ ਕਾਰਨ ਸੀਗਾ, ਕਿਉਂਕਿ ਤੋੜ ਕੇ ਜਾਂ ਭੰਨ ਕੇ ਉਹਨਾਂ ਨੂੰ ਵੇਚਦੇ ਸੀਗੇ ਨਾ, ਤਾਂ ਉਹ ਉਸ ਕੀਮਤ ਦੇ ਨਾਲੋਂ ਜ਼ਿਆਦਾ ਮਹਿੰਗੇ ਵਿਕ ਜਾਂਦੇ ਸੀਗੇ। ਇੰਨੇ ਭਾਰੇ ਸਿੱਕੇ ਹੁੰਦੇ ਸੀ ਪਹਿਲਾਂ ਦੇ। ਕਹਿਣ ਨੂੰ ਹੁਣ ਤਾਂ ਛੋਟੇ ਤੋਂ ਛੋਟਾ, ਛੋਟੇ ਤੋਂ ਛੋਟਾ ਸਿੱਕੇ ਖਤਮੇ ਹੋ ਗਏ, ਐ ਸਮਝ ਲਓ ਗੱਲ। ਖਤਮ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਆ ਕਿਉਂਕਿ ਤਾਂਬੇ ਪਿੱਤਲ ਇਹਨਾਂ 'ਚ ਆਉਂਦੇ ਹੁੰਦੇ ਸੀਗੇ ਤੇ ਉਹਨੂੰ ਪਿਘਲਾ ਕੇ ਜਿੰਨੇ ਪੈਸੇ ਮਿਲਦੇ ਸੀਗੇ ਉਹ ਸਿੱਕੇ ਦੀ ਕੀਮਤ ਨਾਲੋਂ ਜ਼ਿਆਦਾ ਹੁੰਦੇ ਸੀਗੇ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।